ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਕੱਲ ਨੂੰ ਸਵੇਰੇ 8 ਵਜੇ ਈਵੀਐਮ ਮਸ਼ੀਨਾਂ ਜਿੱਦਾਂ ਹੀ ਖੁੱਲਣਗੀਆਂ ਤਾਂ ਜਿਨ੍ਹਾਂ ਨੇ ਚੋਣ ਲੜੀ ਹੈ, ਉਹਨਾਂ ਉਮੀਦਵਾਰਾਂ ਦੀ ਕਿਸਮਤ ਖੁੱਲਣੀ ਵੀ ਸ਼ੁਰੂ ਹੋ ਜਾਵੇਗੀ। ਇਹ ਜੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਸਟਰਾਂਗ ਰੂਮ ਦੇ ਨਾਲ ਕਾਊਂਟਿੰਗ ਸੈਂਟਰ ਦੀਆਂ ਨੇ, ਜੋ ਕੱਲ ਸਵੇਰੇ 8 ਵਜੇ ਮਸ਼ੀਨਾਂ ਖੁੱਲਦੇ ਹੀ ਉਮੀਦਵਾਰਾਂ ਦੀ ਕਿਸਮਤ ਜਾਗਣੀ ਸ਼ੁਰੂ ਕਰ ਦੇਵੇਗੀ। 8 ਵਜੇ ਸ਼ੁਰੂ ਹੋਈ ਕਾਊਂਟਿੰਗ ਕਰੀਬ 1 ਤੋਂ 2 ਵਜੇ ਦੇ ਦਰਮਿਆਨ ਖਤਮ ਹੋ ਜਾਵੇਗੀ ਤੇ ਜਿਸ ਤੋਂ ਬਾਅਦ ਪਤਾ ਚੱਲ ਜਾਏਗਾ ਕਿ ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ। ਜਾਣਕਾਰੀ ਦਿੰਦੇ ਹੋਏ ਬਟਾਲਾ ਦੇ ਐਸਡੀਐਮ ਸ਼ਾਇਰੀ ਭੰਡਾਰੀ ਨੇ ਕਿਹਾ ਕਿ ਕੁੱਲ 14 ਰਾਊਂਡ ਹੋਣਗੇ ਅਤੇ ਇੱਕ ਰਾਊਂਡ ਦੇ ਵਿੱਚ 14 ਮਸ਼ੀਨਾਂ ਖੁੱਲਣਗੀਆਂ ਤੇ 14 ਹੀ ਟੇਬਲ ਲੱਗੇ ਨੇ। ਚਾਹੇ ਅਧਿਕਾਰੀ ਨੇ ਜਾਂ ਫਿਰ ਕਾਊਂਟਿੰਗ ਸੈਂਟਰ ਦੇ ਵਿੱਚ ਆਉਣ ਵਾਲੇ ਸਿਆਸੀ ਲੋਕ, ਇਹਨਾਂ ਕੋਲ ਕੋਈ ਵੀ ਅਜਿਹੀ ਚੀਜ਼ ਨਹੀਂ ਹੋਣੀ ਚਾਹੀਦੀ, ਖਾਸ ਕਰਕੇ ਮੋਬਾਈਲ ਕਿਸੇ ਦੇ ਹੱਥ ਦੇ ਵਿੱਚ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਸੁਰੱਖਿਆ ਪ੍ਰਬੰਧ ਪੂਰੇ ਨੇ ਤੇ ਤਿੰਨ ਲੇਅਰ ਦੇ ਵਿੱਚ ਸਾਰਾ ਪ੍ਰਬੰਧ ਕੀਤੇ ਗਏ ਹਨ। ਗੁਰਦਾਸਪੁਰ ਤੋਂ Punjab TV Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਾਡੀ ਕਾਊਂਟਿੰਗ ਸਟਾਰਟ ਹੋ ਜਾਏਗੀ ਤੇ ਉਹਦੇ ਵਿੱਚ ਇੱਕ ਰਾਊਂਡ ਵਿੱਚ ਸਾਨੂੰ 14 ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, 35 ਮਿੰਟ, 45 ਮਿੰਟ ਲੱਗ ਸਕਦੇ ਆ। ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ 1-2 ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਰਾਊਂਡਸ ਦੀ ਗੱਲ ਕਰੀਏ, ਕਿੰਨੇ ਰਾਊਂਡਸ ਰਹਿਣਗੇ, ਕਿੰਨੇ ਕਾਊਂਟਿੰਗ ਏਜੰਟਸ ਹੋਣਗੇ, ਕਿੰਨੇ ਕੁ ਅਧਿਕਾਰੀ ਹੋਣਗੇ?
15 ਰਾਊਂਡਸ ਰਹਿਣਗੇ ਜੀ। ਹਰ ਪਾਰਟੀ ਦਾ ਹਰ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਪ੍ਰੈਜ਼ੈਂਟ ਹੋ ਸਕਦਾ ਹੈ। ਆਪਣੀ ਸਟੇਜ ਲੱਗੀ ਹੋਈ ਹੈ ਜਿੱਥੇ ਆਬਜ਼ਰਵਰ ਸਾਹਿਬ ਦਾ ਹੋਏਗਾ, ਏਆਰਓ ਦਾ ਹੋਏਗਾ, ਬਾਕੀ ਕੈਂਡੀਡੇਟ ਤੇ ਇਲੈਕਸ਼ਨ ਏਜੰਟ ਵੀ ਸਟੇਜ ਤੇ ਬੈਠ ਸਕਦੇ ਨੇ।
ਗੁਰਦਾਸਪੁਰ ਔਰ ਪਠਾਨਕੋਟ ਦੀ ਅਲੱਗ-ਅਲੱਗ ਜਗ੍ਹਾ ਤੇ ਕਿੱਥੇ ਕਿੱਥੇ ਕਾਊਂਟਿੰਗ ਹੋਵੇਗੀ?
ਗੁਰਦਾਸਪੁਰ ਦੀ ਜਿਹੜੀ ਹੋ ਰਹੀ ਹੈ, ਸੁਖਜਿੰਦਰਾ ਕਾਲਜ ਹੋ ਰਹੀ ਹੈ, ਪਠਾਨਕੋਟ ਦੀ ਪਠਾਨਕੋਟ ਹੋ ਰਹੀ ਹੈ। ਸੋ ਐਂਡ 'ਚ ਇਹਨਾਂ ਦੇ ਜਿਹੜੇ ਰਿਜ਼ਲਟ ਹੈ, ਉਹ ਕੰਪਾਈਲ ਕੀਤੇ ਜਾਣਗੇ।
ਓਵਰਆਲ ਦੇਖਿਆ ਜਾਏ ਤਾਂ ਕਿੰਨੇ ਵਜੇ ਤੱਕ ਨਤੀਜੇ ਸਾਰੇ ਕਲੀਅਰ ਹੋ ਸਕਦੇ ਨੇ?
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, 1 ਵਜੇ ਤੱਕ ਸਾਨੂੰ ਲਗਭਗ ਕਾਫੀ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਗੱਲ ਕੀਤੀ ਜਾਵੇ ਤਾਂ ਕਿਹੜਾ ਕਿਹੜਾ ਅਧਿਕਾਰੀ ਕੀ ਕੀ ਆਪਣੇ ਨਾਲ ਲੈ ਕੇ ਆ ਸਕਦਾ ਜਦੋਂ counting centre?
It is important ਜਿਹੜੇ ਕਾਊਂਟਿੰਗ ਏਜੰਟਸ ਹੈ, ਆਪਣੇ ਨਾਲ ਫਾਰਮ 18 ਲੈ ਕੇ ਆਉਣ, ਆਪਣੇ ਆਈਡੀ ਕਾਰਡਸ ਲੈ ਕੇ ਆਉਣ। ਜਿਹੜੇ ਆਪਣੇ ਅਧਿਕਾਰੀ ਹੈਗੇ ਆ, ਉਹ ਆਪਣਾ ਆਈਡੀ ਕਾਰਡ ਤੇ ਡਿਊਟੀ ਰੋਸਟਰਸ ਆਪਣੇ ਨਾਲ ਲੈ ਕੇ ਆਉਣ। ਬਾਕੀ ਉਹਨਾਂ ਨੂੰ stationery, everything will be provided here.
ਜੇ ਦੇਖਿਆ ਜਾਵੇ ਤਾਂ ਜਿੰਨੇ ਵੀ ਲੋਕ ਆਉਣਗੇ, ਇਹਨਾਂ ਦੀ ਸੁਰੱਖਿਆ ਜਾਂ ਬਾਹਰੋਂ ਕਿੰਨੇ ਕੁ ਲੋਕ ਅਲਾਊਡ ਹੋ ਸਕਦੇ ਆ ਜਾਂ ਜੋ ਪ੍ਰਬੰਧਾਂ ਦੀ ਕਿਸ ਤਰ੍ਹਾਂ ਦੀ ਗੱਲ ਕੀਤੀ ਜਾਵੇ?
ਸਾਡੀ ਇੱਥੇ ਕਾਊਂਟਿੰਗ ਸੈਂਟਰ ਤੇ 3 ਟੀਅਰ ਸਿਕਿਉਰਿਟੀ ਜਿਹੜੀ ਹੈ ਅਵੇਲੇਬਲ ਹੈਗੀ ਹੈ। ਕਿਸੇ ਨੂੰ ਵੀ ਮੋਬਾਈਲ ਆਪਣਾ ਅੰਦਰ ਨਹੀਂ ਲਿਆਉਣ ਦਿੱਤਾ ਜਾਏਗਾ। ਜਿਹੜੀ ਵੀਡੀਓਗ੍ਰਾਫੀ ਹੈ, ਉਹ ਇਨਸ਼ੋਰ ਕੀਤੀ ਜਾਏਗੀ ਕਿ ਆਪਣੇ ਜਿਹੜੀ ਸੀਯੂ ਦੀ ਸੀਕ੍ਰੇਸੀ ਮੇਨਟੇਨ ਹੋਵੇ। ਸੋ ਐਂਡ ਪ੍ਰੋਪਰ ਡਿਸਿਪਲਿਨ ਨਾਲ ਆਪਣਾ ਕਾਊਂਟਿੰਗ ਪ੍ਰੋਸੀਜਰ ਐਸਟੈਬਲਿਸ਼ ਕੀਤਾ ਜਾਏ। ਤਾਂ ਮੈਂ ਆਸ਼ਾ ਕਰਦੀ ਹਾਂ ਕਿ ਸਾਡੀ ਅੱਛੀ, ਪੀਸਫੁਲ, ਟਰਾਂਸਪੇਰੈਂਟ ਕਾਊਂਟਿੰਗ ਹੋਏਗੀ।